ਲਓ ਵੀ ਮਿੱਤਰੋ, ਅੱਜ ਬਸੰਤ ਪੰਚਮੀ ਆ, ਦੇਖੋ ਕਿਵੇਂ ਪਤੰਗ ਚੜ ਰਹੇ ਨੇ।
ਨਾਲੇ ਹੈਪੀ ਬਸੰਤ ਪੰਚਮੀ ਸਾਰਿਆਂ ਨੂੰ।
ਇੰਨੀ ਕੁ ਬੰਦਪੁਰੀ ਆ ਦੇਖ। ਹੈਪੀ ਹਾਂ, ਆਹ ਦੇਖੋ।
ਆ ਦੇਖੋ ਜੀ ਡੀਜੇ।
ਲੋਕ ਦਾਰੂਆਂ ਪੀ ਰਹੇ ਨੇ, ਅਸੀਂ ਠੰਡੇ ਪੀ ਰਹੇ ਹਾਂ।
ਆ ਦੇਖੋ ਜੀ, ਕਿੱਡੇ ਕਿੱਡੇ ਸੈੱਟ ਲਾ ਰੱਖੇ ਨੇ ਡੀਜਿਆਂ ਦੇ। ਥੱਲੇ ਦੋ ਥੱਲੇ ਲੱਗ ਰਹੇ ਨੇ।
ਡੀਜੇ ਚੱਲ ਨਜ਼ਾਰੇ ਲੈ ਰਹੇ ਨੇ ਦੇਖੋ। ਬਾਕੀ ਲੈ ਬਾਬੇ, ਤੂੰ ਬਣਾਓ ਬਲੌਗ ਸਾਰਿਆਂ ਦਾ ਬਣਾ।
ਆ ਵੀ ਦਿਖਾ ਦਿਓ ਜੀ, ਥੱਲੇ ਦੋ ਲੱਗ ਰਹੇ ਨੇ। ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਥੱਲੇ ਵੀ ਦੋ ਡੀਜੇ ਲੱਗ ਰਹੇ ਨੇ ਇਹਦੇ ਨਾਲ ਦੇ ਵੱਡੇ ਸੈੱਟ। ਇੱਕ ਇੱਕ ਉਹ ਤੂਤ ਨਾਲ ਲੱਗ ਰਿਹਾ।
ਸਾਡੇ ਲਈ- ਹਾਂ ਜੀ ਹਾਂ।
ਤੇ ਦੋ ਆ। ਲਓ ਜੀ, ਦੇਖ ਸਕਦੇ ਹੋ ਇੱਧਰ ਪ੍ਰਧਾਨੀ ਠੰਡਾ ਪਾ ਰਹੇ ਨੇ।
ਚਲਾਓ ਠੰਡਾ ਹੋਰ ਪੀਣਾ? ਨਾ ਨਾ ਨਾ।
ਲੋਕ ਦਾਰੂਆਂ ਪੀ ਰਹੇ ਨੇ। ਆ ਦੇਖੋ, ਦੂਰ ਦੂਰ ਤੱਕ ਪਤੰਗੇ ਪਤੰਗ ਚੜ ਰਹੇ ਨੇ ਭਵਾਨੀਗੜ੍ਹ ਚ।
ਪਤੰਗ ਫੜ ਲਵਾ ਚਲੋ।
ਤੇ ਆ ਦੇਖੋ ਜੀ, ਅਸੀਂ ਕਿਸੇ ਵੀ ਚਾਈਨਾ ਡੋਰ ਦੀ ਵਰਤੋਂ ਨਹੀਂ ਕੀਤੀ, ਆਪਣੇ ਲਵੇ ਧਾਗਾ ਡੋਰ ਨੇ ਸਾਰੀਆਂ।
ਹਾਂ। ਹਾਂ, ਇਹ ਚਾਈਨਾ ਡੋਰ ਆ ਜਿਹੜੀ ਬਹੁਤ ਖਤਰਨਾਕ ਹੈ ਜੀ।
ਦੇਖੋ। ਹਾਂ, ਅਸੀਂ ਤਾਂ
ਅਸੀਂ ਸਾਰੀ ਡੋਰ ਆ ਸਾਡੇ ਲਈ ਧਾਗੇ ਵਾਲੀ ਆ।
ਹਾਂ।
ਚਾਈਨਾ ਡੋਰ ਦੀ ਅਸੀਂ ਵਰਤੋਂ ਨਹੀਂ ਕਰੀ। ਹਾਂ, ਦੇਖੋ ਇਹਦੇ ਤੇ ਜਾਨਵਰ ਨੇ ਜਿਹੜੇ ਕਬੂਤਰ ਕਬਾਤਰ ਫਸ ਜਾਂਦੇ ਨੇ।
ਫਸ ਜਾਂਦੇ ਨੇ ਤੇ ਮਰ ਜਾਂਦੇ ਨੇ ਜੀ। ਇੱਕ ਚਰਖੜੀ ਥੱਲੇ ਵੀ ਪਈ ਆ, ਉਹ ਪਈ ਆ ਇੱਕ।
ਹਾਂ, ਚਰਖੜੀਆਂ ਥੱਲੇ ਪਈਆਂ ਇਹਦੇ।
ਧਾਗੇ ਵਾਲੀ।
ਇੱਧਰ ਦਿਖਾ ਆਲੇ ਦੁਆਲੇ, ਦੇਖੋ ਰੌਣਕ ਲੱਗ ਰਹੀ ਆ ਪੂਰੇ, ਕੋਈ ਖਿੱਚ ਲਾ ਰਿਹਾ, ਕੋਈ ਕੀ ਕਰ ਰਿਹਾ।
ਦੇਖੋ ਜੀ।
ਉਹ ਕੁਲਵੰਤ ਸਿੰਘ ਕਾਂਤੀ ਖੜਾ, ਉੱਧਰ ਦਿਖਾ, ਕਾਂਤੀ ਖੜਾ, ਜ਼ੂਮ ਕਰ। ਉਹ ਕਾਂਤੀ ਖੜਾ ਜੀ ਕੋਠੇ ਤੇ, ਦੇਖੋ ਉਹ ਐਡੀ ਉਹ ਪੰਜ ਫੁੱਟ ਦੀ ਦੂਰੀ ਤੇ ਆ ਬਸ, ਜ਼ਿਆਦਾ ਨਹੀਂ ਹੈਗਾ।
ਉਹ ਵੀ ਚੜ ਰਹੀ ਪਤੰਗ।
ਹਾਂ।
ਇੱਧਰ ਮੂਰਲੇ ਦਾ ਤੜਾਮਾ ਪਾਉਣ ਲਾਤੇ ਸਾਰੇ।
ਪਤੰਗ ਉੜ ਗਿਆ, ਉਹ ਪਤੰਗ ਗਿਆ ਆਪਣਾ ਥੱਲੇ ਇੱਧਰ ਲੈ।
ਹੱਥੂ ਡਿੱਗ ਗਏ ਪਤੰਗ।
ਉਹ ਉਹ ਵਗ ਗਿਆ ਥੱਲੇ, ਡਿੱਗਿਆ ਹੀ ਬਿਨਾਂ ਤੜਾਮਾ ਤੋਂ ਹੀ।
ਹੋ
ਆ ਬਿਨਾਂ ਤੜਾਮਾ ਤੋਂ ਹੀ ਆ ਗਿਆ ਭਾਈ।
ਹੋਰ ਲਿਆਉਣੇ ਅੱਜ, ਹੋਰ ਲੈ ਕੇ ਆਉਣੇ ਆ ਪਤੰਗ। ਆ ਦੇਖੋ, ਡੀਜੇ ਹਾਲੇ ਬੰਦ ਕਰਤੇ, ਲਾਈਟ ਨਹੀਂ ਆਈ ਕੁਛ, ਅਸੀਂ ਆਪਾਂ ਨੂੰ ਗਾਣੇ ਲਾਉਣ ਦੀ ਹਾਲੇ ਪਰਮਿਸ਼ਨ ਨਹੀਂ ਹੈਗੀ YouTube ਤੇ ਤੇ ਤਾਂ ਕਰਕੇ ਮਿੱਤਰੋ ਡੀਜੇ ਵੀ ਹਾਲੇ ਲਾਈਟ ਨਹੀਂ ਆਈ, ਬੰਦ ਕਰ ਰੱਖੇ ਨੇ।
ਲਾਈਟ ਲੱਗੀ, ਗੀਤ ਚੱਲ ਰਹੇ ਤੇ ਚੰਗੇ ਭਲੇ, ਲਾਭ ਹੀਰਾ ਚੱਲ ਰਿਹਾ ਸੀ, ਸਿੱਧੂ ਮੂਸੇ ਵਾਲਾ ਚੱਲ ਰਿਹਾ ਸੀ ਤੇ ਸਰਜੀਤ ਭੁੱਲਰ ਗੱਲ ਚੱਲ ਰਿਹਾ ਸੀ। ਉਹ ਮਾਈ ਦਾ ਲਾਲ ਦੇਖਣਾ ਕਿਹੜਾ ਨਹੀਂ।
ਹੂੰ।